ਆਉਣ ਵਾਲੇ ਸਮੇਂ 'ਚ ਤੁਹਾਨੂੰ ਗੇਸ਼ ਸਾਬਤ ਕਰਨਾ ਚਾਹੁੰਦੇ ਨੇ ਵਰਲਡ ਦੇ ਵਿੱਚੋਂ ਪੰਜਾਬ ਇਹੋ ਜਿਹਾ ਹੈ। ਅੰਮ੍ਰਿਤਸਰ ਦੇ ਵਿੱਚ ਸਿੱਖ ਮੁੰਡੇ ਜੱਫੀਆਂ ਪਾ ਰਹੇ ਨੇ, ਕੀ ਦਿਖਾ ਰਹੇ ਨੇ ਸਾਨੂੰ? ਉਹ ਸੂਰਮਿਆਂ ਦੀ ਧਰਤੀ ਜਿਹੜੇ ਕਿਸੇ ਦਿਨ ਕਸੂਰ ਨੂੰ ਠੱਲ ਪਾਉਂਦੇ ਸੀ, ਜਿਹੜੇ ਅਫਗਾਨ ਨੂੰ ਠੱਲ ਪਾਉਂਦੇ ਸੀ, ਉਹ ਅੱਜ ਦਾੜੀਆਂ ਛੱਡ ਕੇ ਪੱਗਾਂ ਬੰਨ ਕੇ ਇਹ ਕੰਮਾਂ ਤੇ ਤੁਰ ਪਏ ਨੇ। ਨਾ ਕਿੱਡੀ ਲਾਹਨਤ ਆ ਪੰਜਾਬ ਲਈ, ਇੱਕ ਪੰਜਾਬ ਦੇ ਬੰਦੇ ਹੋਣ ਦੁੱਲੇ ਭੱਟੀ ਵਰਗੇ ਜਿਨ੍ਹਾਂ ਨੇ ਅਕਬਰ ਨੂੰ ਡਾਹ ਨਹੀਂ ਦਿੱਤੀ, ਤੇ ਅੱਜ ਉਹ ਕਿਹੜੇ ਕੰਮਾਂ ਤੇ ਪੈ ਗਏ ਨੇ। ਉਹ ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਆਪਾਂ ਨਹੀਂ ਬੋਲਣਾ, ਉਹ ਕਿੱਥੋਂ ਬੋਲਣ? ਉਹਦਾ ਮਰੀ ਜ਼ਮੀਰ ਦੇ ਬੰਦੇ ਨੇ ਸਾਰੇ, ਕਿਸੇ ਨੇ ਰੋਲਾ ਪਾਇਆ? ਹੁਣ ਦੱਸੋ, ਜਦੋਂ ਪੰਜਾਬ ਨੂੰ ਰੋਲਾ ਪਾਉਣਾ ਹੈ ਤਾਂ ਉਹਨਾਂ ਨੂੰ ਅੱਤਵਾਦੀ ਬੋਲਣਗੇ। ਜਿਹੜੇ ਪੰਜਾਬ ਨੂੰ ਭੰਡ ਰਹੇ ਨੇ, ਪੰਜਾਬ ਦੇ ਸਿਰ 'ਚ ਖੇ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਸਿਟੀਜ਼ਨ ਇਹਨੇ ਪੰਜਾਬ ਦੇ ਜਾਂ ਇੰਡੀਅਨ ਸਿਟੀਜ਼ਨ ਨੇ, ਇਹ ਬੰਦੇ ਬਹੁਤ ਵਧੀਆ ਨੇ। ਹੁਣ ਕੱਲ ਨੂੰ ਵਿਚਾਰੀਆਂ ਜਥੇਬੰਦੀਆਂ ਫੇਰ ਉੱਠਣਗੀਆਂ, ਫੇਰ ਉਹਨਾਂ ਦੇ ਡਾਂਗ ਵਰੇਗੀ, ਫੇਰ ਗੋਲੀ ਚੱਲੇਗੀ। ਕੱਲ ਨੂੰ ਜਵਾਕ ਕੀ ਦੱਸਣ ਕਰਨਗੇ ਕਿ ਸਾਡਾ ਸੱਭਿਆਚਾਰ ਸੀ ਆ ਕਿ ਅਸੀਂ ਸਾਰੇ ਖੱਚ ਬੰਦੇ ਸੀ, ਪਰਿਵਾਰ ਸਾਡੇ। ਜਦੋਂ ਰਿਸ਼ਤੇ ਹੁੰਦੇ ਸੀ ਲੋਕ ਆਂਦੇ ਸੀ ਫਲਾਣੇ ਘਰ ਰਿਸ਼ਤਾ ਕਰੋ, ਉਹ ਖਾਨਦਾਨੀ ਘਰ। ਹੁਣ ਅੱਗੇ ਤੋਂ ਪੰਜਾਹ ਸਾਲ ਦੇ ਬਾਅਦ ਕੀ ਰਿਸ਼ਤੇ ਹੁਣ ਕਰਨਗੇ ਕਿ ਉਹ ਚਗਲਾਂ ਦਾ ਚਗਲਾਂ ਦਾ ਘਰ ਹੈ ਜਿਹਦਾ ਦਾਦਾ ਵੀ ਇਹੋ ਜਿਹਾ, ਪਿਓ ਵੀ ਇਹੋ ਜਿਹਾ, ਆਪ ਵੀ ਇਹੋ ਜਿਹਾ। ਇਹ ਸਾਨੂੰ ਇਹ ਚੀਜ਼ਾਂ ਬਚਾਉਣੀਆਂ ਪੈਣੀਆਂ ਨੇ, ਇਹਨਾਂ ਦੇ ਉੱਪਰ ਬੋਲਣਾ ਪੈਣਾ ਹੈ, ਸਰਕਾਰ ਨੂੰ ਇਹਨਾਂ ਗੱਲਾਂ ਦਾ ਖਮਿਆਜ਼ਾ ਭੁਗਤਣਾ ਪੈਣਾ ਹੈ। ਸਿੱਖ ਜਿਹੜੇ ਨੇ ਉਹ ਲੰਮੀਆਂ ਦਾੜੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਰ ਇਸ ਤੋਂ ਥੋੜੇ ਦਿਨ ਪਹਿਲੋਂ ਆਰਐਸਐਸ ਵੱਲੋਂ ਸਿੱਖਾਂ ਨੇ ਇੱਕ ਪਰੇਡ ਦਿਖਾਈ। ਕਈਆਂ ਨੇ ਦਾੜੀਆਂ ਬੰਨੀਆਂ ਹੋਈਆਂ ਨੇ, ਕਈਆਂ ਨੇ ਖੁੱਲੀਆਂ ਛੱਡੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਟਕੇ ਬੰਨੇ ਹੋਏ ਨੇ। ਤਾਂ ਉੱਥੋਂ ਇੱਕ ਚੀਜ਼ ਬਾਹਰ ਨਿਕਲ ਕੇ ਆਈ ਸੀ ਕਿ ਇਹਨਾਂ ਸਿੱਖਾਂ ਤੋਂ ਅੱਗੇ, ਇਹਨਾਂ ਨਕਲੀ ਸਿੱਖਾਂ ਤੋਂ ਪੰਜਾਬ 'ਚ ਕੰਮ ਲਿਆ ਜਾਏ। ਅੱਗੇ ਨਸ਼ੇ ਤੇ ਗਿਆ ਪੰਜਾਬ, ਇਹਨਾਂ ਨੇ ਡਰੱਗ ਦੇ ਐਲੀਗੇਸ਼ਨ ਲਾਏ, ਪੰਜਾਬ ਨੂੰ ਬਦਨਾਮ ਕੀਤਾ। ਹੁਣ ਇਹ ਪੰਜਾਬ ਦੂਜੇ ਬੰਨੇ ਬਦਨਾਮ ਹੋਵੇਗਾ। ਇਹ ਵੇਖੋ, ਕੈਨੇਡਾ, ਅਮਰੀਕਾ ਤੋਂ ਲੈ ਕੇ ਜੋ ਇਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਪੱਗ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਖਾਲਿਸਤਾਨ ਦੇ ਨਾਰੇ ਇਹ ਆਪ ਲਿਖਦੇ ਨੇ, ਬਠਿੰਡੇ 'ਚ ਵੀ ਹੋ ਚੁੱਕਾ। ਸ਼ਿਵ ਸੈਨਾ ਇਹਨਾਂ ਦੀ ਖਾਲਿਸਤਾਨ ਦੇ ਨਾਰੇ ਲਿਖਾਉਂਦੀ ਸੀ ਕੰਧਾਂ ਦੇ ਉੱਪਰ, ਪਰ ਇਹਨਾਂ ਤੇ ਐਕਸ਼ਨ ਕੋਈ ਨਹੀਂ, ਇਹਨਾਂ ਦੇ ਐਨਕਾਊਂਟਰ ਨਹੀਂ ਹੁੰਦੇ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪ੍ਰਾਈਡ ਪਰੇਡ ਦੋ ਹਜ਼ਾਰ ਪੱਚੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਐਲਜੀਬੀਟੀ ਕਮਿਊਨਿਟੀ ਦਾ ਫੈਸਟੀਵਲ ਕਰਵਾਇਆ ਜਾ ਰਿਹਾ ਸਤਾਈ ਅਪ੍ਰੈਲ ਨੂੰ ਰੋਜ਼ ਗਾਰਡਨ ਦੇ ਵਿੱਚ, ਜਿਸ ਤੇ ਵੱਡੇ ਸਵਾਲ ਖੜੇ ਹੋਏ, ਖਾਸ ਕਰ ਇਸ ਕਰਕੇ ਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਐਸਾ ਕੁਝ ਕਰਵਾਇਆ ਜਾਣਾ ਸੰਕੇਤ ਕਿੱਧਰ ਵੱਲ ਜਿਹੜੇ ਹੈਗੇ ਆ ਉਹ ਜਾ ਰਹੇ ਨੇ। ਇੱਥੇ ਸਿੱਖ ਸੰਸਥਾਵਾਂ ਦੇ ਵੱਲੋਂ, ਸਿੱਖ ਆਗੂਆਂ ਦੇ ਵੱਲੋਂ ਉਹ ਇਸ ਦੇ ਖਿਲਾਫ ਜਿਹੜਾ ਹੈਗਾ ਇਹ ਵੀ ਕਿਹਾ ਗਿਆ ਕਿ ਇਸ ਨੂੰ ਅਸੀਂ ਬੰਦ ਕਰਵਾਵਾਂਗੇ, ਨਹੀਂ ਹੋਣ ਦਿੱਤਾ ਜਾਵੇਗਾ। ਹਲੇ ਤੱਕ ਵਿਵਾਦ ਇਸ ਦਾ ਜਿਹੜਾ ਛਿੜਿਆ ਹੋਇਆ। ਇਸ ਤੇ ਬਾਬਤ ਗੱਲਬਾਤ ਕਰਾਂਗੇ, ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਹੋਣਗੇ। ਸਭ ਤੋਂ ਪਹਿਲਾਂ ਖਾਰਾ ਸਾਹਿਬ ਦਾ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਖਾਰਾ ਸਾਹਿਬ, ਸਵਾਗਤ RMB television ਤੇ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਪ੍ਰਾਈਡ ਪਰੇਡ ਵੀਹ ਸੌ ਪੱਚੀ ਕਰਵਾਇਆ ਜਾਣਾ। ਸਭ ਤੋਂ ਪਹਿਲਾਂ ਨੇਮ ਪ੍ਰਾਈਡ ਪਰੇਡ ਵੀਹ ਸੌ ਪੱਚੀ ਐਲ ਜੀ ਬੀ ਟੀ ਕਮਿਊਨਿਟੀ ਦੇ ਵੱਲੋਂ ਕਰਵਾਇਆ ਜਾਣਾ, ਕਰਵਾਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਾਣਾ, ਉਸ ਤੋਂ ਬਾਅਦ ਉਸ ਦਾ ਪ੍ਰਚਾਰ ਪ੍ਰਸਾਰ ਵੱਡੇ ਪੱਧਰ ਤੇ ਕੀਤਾ ਜਾਣਾ, ਇਸ ਸਭ ਐਪੀਸੋਡ ਨੂੰ ਕਿਵੇਂ ਦੇਖਦੇ ਹੋ?
ਨਹੀਂ, ਇਹ ਇੱਕ ਫੰਕਸ਼ਨ ਨਹੀਂ, ਇਹ ਇੱਕ ਹਮਲਾ ਹੈ। ਇਹ ਹਮਲਾ ਜਿਹੜਾ ਉੱਨੀ ਸੌ ਅਠੱਤਰ ਚ ਵੀ ਹੁੰਦਾ, ਉਸ ਤੋਂ ਪਹਿਲਾਂ ਵੀ ਹੁੰਦਾ, ਬਾਅਦ ਚ ਵੀ ਹੁੰਦਾ ਹੈ। ਹਰ ਤਰਫ ਤੋਂ ਪੰਜਾਬ ਦੇ ਉੱਪਰ ਹਮਲਾ, ਇੱਕ ਕੌਮ ਦੇ ਉੱਪਰ ਹਮਲਾ। ਦੇਖੋ ਤੁਸੀਂ, ਉਹਨਾਂ ਨੇ ਚੂਜ਼ ਕੀ ਕੀਤਾ ਪੰਜਾਬ? ਚੰਡੀਗੜ੍ਹ ਚਲੋ ਤਾਂ ਯੂਟੀ ਆ ਗਿਆ। ਉਹਨਾਂ ਨੇ ਪੰਜਾਬ 'ਚ ਸਭ ਤੋਂ ਪਹਿਲਾਂ ਚੂਜ਼ ਕੀਤਾ ਅੰਮ੍ਰਿਤਸਰ। ਅੰਮ੍ਰਿਤਸਰ ਉਹ ਜਿੱਥੇ ਸਿੱਖਾਂ ਦਾ, ਖਾਸ ਕਰਕੇ ਮਨੁੱਖਤਾ ਦਾ ਜਿੱਥੇ ਵਿਸ਼ਵਾਸ ਹੈ, ਜੋ ਸਥਾਨ ਹੈ, ਉੱਥੇ ਦੁਨੀਆ ਝੁਕਦੀ ਉਹ ਸ਼ਹਿਰ ਦੇ ਉੱਤੇ। ਤਾਂ ਉਹ ਦੁਨੀਆ ਦੇ ਉੱਪਰ ਕੀ ਦਿਖਾ ਰਹੀ ਹੈ ਹਿੰਦੁਸਤਾਨ ਦੀ ਹਕੂਮਤ? ਇਹਦੇ ਮਗਰ ਕੌਣ ਹੈ? ਉਹ ਕਿਹੜੀਆਂ ਏਜੰਸੀਆਂ ਨੇ? ਕਿਹੜੀ ਉਹ ਆਰਐਸਐਸ ਹੈ ਜਿਹੜਾ ਹਮੇਸ਼ਾ ਹੀ ਉਹਨਾਂ ਨੂੰ ਇਹ ਪੰਜਾਬ ਨੂੰ ਟਾਰਗੇਟ ਕਰਨਾ, ਇੱਕ ਕੌਮ ਨੂੰ ਟਾਰਗੇਟ ਕਰਨਾ ਤੇ ਖਾਸ ਕਰਕੇ ਅੰਮ੍ਰਿਤਸਰ ਸ਼ਹਿਰ ਨੂੰ ਟਾਰਗੇਟ ਕਰਨਾ? ਇਹ ਮਕਸਦ ਕੀ ਹੈ? ਮਕਸਦ ਤਾਂ ਉਹੀ ਹੈ ਜੋ ਸ਼ੁਰੂ ਤੋਂ ਲੈ ਕੇ ਪੰਜਾਬ ਤੇ ਹਮਲੇ ਹੁੰਦੇ ਆਏ ਨੇ। ਪੰਜਾਬ ਨੂੰ ਬਦਨਾਮ ਕਿਵੇਂ ਕਰਨਾ ਹੈ, ਕੌਮ ਨੂੰ ਬਦਨਾਮ ਕਿਵੇਂ ਕਰਨਾ ਹੈ? ਪਹਿਲਾਂ ਇੱਕ ਫਿਲਮ ਆਈ ਸੀ ਉੜਤਾ ਪੰਜਾਬ। ਯਾਰ, ਉੜਤਾ ਪੰਜਾਬ ਦਾ ਕੀ ਹੋਰ ਸਟੇਟਾਂ ਨਹੀਂ ਸੀ? ਹੋਰ ਸਟੇਟਾਂ ਦੇ ਵਿੱਚ, ਹਿਮਾਚਲ ਦੇ ਵਿੱਚ ਉੱਨੀ ਸੌ ਬਾਨਵੇਂ ਤੋਂ ਲੈ ਕੇ ਚੁਰਾਨਵੇਂ ਤੱਕ ਹੀ ਉੱਥੇ ਜੋ ਹੋਇਆ ਮਨਾਲੀ ਸਾਈਡ ਦੇ ਉੱਪਰ, ਉਹ ਕਿਤੇ ਦਿਖਾਇਆ ਇਹਨਾਂ ਨੇ ਅੱਜ ਤੱਕ? ਪਰ ਪੰਜਾਬ ਨੂੰ ਇਹਨਾਂ ਨੇ ਉੜਤਾ ਪੰਜਾਬ ਦਿਖਾਇਆ ਸੀ। ਹੁਣ ਇੱਕ ਹੋਰ ਚੀਜ਼ ਹੈ ਇਸ ਤੇ ਜਿਹੜਾ ਫੰਕਸ਼ਨ ਕਰ ਰਹੇ ਨੇ, ਸਿੱਖ ਜਿਹੜੇ ਨੇ ਉਹ ਲੰਮੀਆਂ ਦਾੜੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਰ ਇਸ ਤੋਂ ਥੋੜੇ ਦਿਨ ਪਹਿਲੋਂ ਆਰਐਸਐਸ ਵੱਲੋਂ ਸਿੱਖਾਂ ਨੇ ਇੱਕ ਪਰੇਡ ਦਿਖਾਈ। ਕਈਆਂ ਨੇ ਦਾੜੀਆਂ ਬੰਨੀਆਂ ਹੋਈਆਂ ਨੇ, ਕਈਆਂ ਨੇ ਖੁੱਲੀਆਂ ਛੱਡੀਆਂ ਨੇ, ਪੱਗਾਂ ਬੰਨੀਆਂ ਹੋਈਆਂ ਨੇ, ਪਟਕੇ ਬੰਨੇ ਹੋਏ ਨੇ। ਤਾਂ ਉੱਥੋਂ ਇੱਕ ਚੀਜ਼ ਬਾਹਰ ਨਿਕਲ ਕੇ ਆਈ ਸੀ ਕਿ ਇਹਨਾਂ ਸਿੱਖਾਂ ਤੋਂ ਅੱਗੇ, ਇਹਨਾਂ ਨਕਲੀ ਸਿੱਖਾਂ ਤੋਂ ਪੰਜਾਬ 'ਚ ਕੰਮ ਲਿਆ ਜਾਏਗਾ। ਜੋ ਅਸੀਂ ਸੋਚਦੇ ਹਾਂ ਉਹਦੇ ਉਲਟ ਹੁੰਦਾ ਹੈ। ਸਾਨੂੰ ਐਂ ਸੀ ਕਿ ਇਹਨਾਂ ਦੇ ਤਹਿਤ ਕਿਤੇ ਹੋਰ ਕੋਈ ਚੀਜ਼ ਕਰਨਗੇ, ਕੋਈ ਦੰਗੇ ਵੀ ਕਰਾ ਸਕਦੇ ਨੇ, ਉਹਨਾਂ ਸ਼ਕਲਾਂ ਤੋਂ ਉਹਨਾਂ ਸ਼ਕਲਾਂ ਨੂੰ ਲੈ ਕੇ ਕਈ ਮੁਸਲਮਾਨ ਭਰਾਵਾਂ ਤੇ ਹਮਲੇ ਵੀ ਕਰਾ ਸਕਦੇ ਨੇ। ਸਾਡੀ ਸੋਚ ਇਹ ਸੀ, ਪਰ ਉਹ ਸੋਚ ਉਹਦੇ ਉਲਟ, ਕਿਉਂਕਿ ਉਹਨਾਂ ਦੀ ਸੋਚ ਸਾਡੇ ਪ੍ਰਤੀ ਬੜੀ ਮਾੜੀ ਹੈ। ਉਹਨਾਂ ਨੇ ਕਿਹਾ ਇਹਨਾਂ ਹਮਲਿਆਂ ਤਾਂ ਨਹੀਂ ਮਰਦੇ, ਇਹ ਬੰਬ ਨਾਲ, ਗੋਲੀ ਨਾਲ ਇਹ ਖਤਮ ਨਹੀਂ ਹੁੰਦੇ, ਤਾਂ ਇਸ ਕਰੈਕਟਰ ਨੂੰ ਵਰਲਡ ਦੇ ਵਿੱਚ ਖਤਮ ਕੀਤਾ ਜਾਵੇ। ਤਾਂ ਉਹਨਾਂ ਨੇ ਇੱਕ ਅੰਮ੍ਰਿਤਸਰ ਦੇ ਵਿੱਚ ਸਿੱਖ ਮੁੰਡੇ ਜੱਫੀਆਂ ਪਾ ਰਹੇ ਨੇ। ਹੁਣ ਮੈਂ ਉਹ ਵਰਡਿੰਗ ਨਹੀਂ ਬੋਲਣੀ ਚਾਹੁੰਦਾ, ਕੀ ਦਿਖਾ ਰਹੇ ਨੇ ਸਾਨੂੰ ਇਹ। ਉਹ ਸੂਰਮਿਆਂ ਦੀ ਧਰਤੀ ਜਿਹੜੇ ਕਿਸੇ ਦਿਨ ਕਸੂਰ ਨੂੰ ਠੱਲ ਪਾਉਂਦੇ ਸੀ, ਜਿਹੜੇ ਅਫਗਾਨ ਨੂੰ ਠੱਲ ਪਾਉਂਦੇ ਸੀ, ਉਹ ਅੱਜ ਦਾੜੀਆਂ ਛੱਡ ਕੇ ਪੱਗਾਂ ਬੰਨ੍ਹ ਕੇ ਇਹ ਕੰਮਾਂ ਤੇ ਤੁਰ ਪਏ ਨੇ ਇਹਨਾਂ ਤੇ।
ਕਿੱਡੀ ਲਾਹਨਤ ਆ ਪੰਜਾਬ ਲਈ, ਇੱਕ ਪੰਜਾਬ ਦੇ ਬੰਦੇ ਹੋਣ ਦੁੱਲੇ ਭੱਟੀ ਵਰਗੇ ਜਿਨ੍ਹਾਂ ਨੇ ਅਕਬਰ ਨੂੰ ਡਾਹ ਨਹੀਂ ਦਿੱਤੀ, ਤੇ ਅੱਜ ਉਹ ਕਿਹੜੇ ਕੰਮਾਂ ਤੇ ਪੈ ਗਏ ਨੇ। ਪਰ ਇੱਥੇ ਗੱਲ ਬੜੀ ਸਾਬਤ ਹੁੰਦੀ ਹੈ ਕਿ ਯਾਰ ਇੱਕ ਵੀ ਲੀਡਰ ਇਸ ਤੇ ਬੋਲਦਾ ਨਹੀਂ। ਲਾਹਨਤ ਆ ਯਾਰ ਤੁਹਾਡੇ ਲਈ। ਕਿਤੇ ਤਾਂ ਬੋਲ ਮਰ ਪਾਓ ਯਾਰ, ਕਿਤੇ ਤਾਂ ਕਿਸੇ ਚੀਜ਼ ਦਾ ਵਿਰੋਧ ਕਰਦੇ ਹੋ ਯਾਰ ਤੁਸੀਂ, ਕਿਤੇ ਤਾਂ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੇ ਹੋ। ਨਹੀਂ ਕਰਨੀ, ਕਿਉਂਕਿ ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਆਪਾਂ ਨਹੀਂ ਬੋਲਣਾ। ਉਹ ਕਿੱਥੋਂ ਬੋਲਣ? ਉਹ ਤਾਂ ਮਰੀ ਜ਼ਮੀਰ ਦੇ ਬੰਦੇ ਨੇ ਸਾਰੇ। ਕਿਸੇ ਨੇ ਰੋਲਾ ਪਾਇਆ? ਹੁਣ ਦੱਸੋ, ਜਦੋਂ ਪੰਜਾਬ ਨੂੰ ਰੋਲਾ ਪਾਉਣਾ ਹੈ ਤਾਂ ਉਹਨਾਂ ਨੂੰ ਅੱਤਵਾਦੀ ਬੋਲਣਗੇ। ਜਿਹੜੇ ਪੰਜਾਬ ਨੂੰ ਭੰਡ ਰਹੇ ਨੇ, ਪੰਜਾਬ ਦੇ ਸਿਰ 'ਚ ਖੇਹ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਸਿਟੀਜ਼ਨ ਇਹਨੇ ਪੰਜਾਬ ਦੇ ਜਾਂ ਇੰਡੀਅਨ ਸਿਟੀਜ਼ਨ ਨੇ, ਇਹ ਬੰਦੇ ਬਹੁਤ ਵਧੀਆ ਨੇ। ਹੁਣ ਕੱਲ੍ਹ ਨੂੰ ਵਿਚਾਰੀਆਂ ਜਥੇਬੰਦੀਆਂ ਫੇਰ ਉੱਠਣਗੀਆਂ, ਫੇਰ ਉਹਨਾਂ ਤੇ ਡਾਂਗ ਵਰੇਗੀ, ਫੇਰ ਗੋਲੀ ਚੱਲੇਗੀ। ਤਾਂ ਸੇਮ ਐਪੀਸੋਡ ਇਹ ਉੱਨੀ ਸੌ ਇਕਿਆਸੀ 'ਚ ਵੀ ਇਹੀ ਹੋਇਆ ਸੀ, ਹਮੇਸ਼ਾ ਉਲਟ ਹੋਇਆ। ਉੱਨੀ ਸੌ ਇਕਿਆਸੀ ਦੇ ਅੰਦਰ ਸਿਗਰਟਾਂ ਬੰਨ੍ਹ ਕੇ ਬੰਦੇ ਤੁਰੇ ਸੀ। ਉਸ ਵਕਤ ਇਹ ਕਿਹਾ ਗਿਆ ਸੀ ਕਿ ਅੰਮ੍ਰਿਤਸਰ ਦੇ ਅੰਦਰ ਕੋਈ ਨਸ਼ਾ ਨਹੀਂ ਹੋਣਾ, ਤੇ ਉਲਟਾ ਇੱਕ ਗਰੁੱਪ ਨੇ ਕਿਹਾ ਸੀ ਇੱਥੇ ਸਿਗਰਟ ਪੀਵਾਂਗੇ, ਸ਼ਾਨ ਸੇ ਜੀਏਂਗੇ। ਹੁਣ ਉਸੇ ਟਾਈਪ ਦਾ ਇੱਕ ਦੂਜਾ ਹਮਲਾ ਫੇਰ ਅੰਮ੍ਰਿਤਸਰ ਦੇ ਉੱਪਰ, ਕਿਉਂਕਿ ਅੰਮ੍ਰਿਤਸਰ ਤੋਂ ਇੱਕ ਬਗਾਵਤ ਉੱਠਦੀ ਹੁੰਦੀ ਹੈ। ਇਹ ਅੱਜ ਦੀ ਨਹੀਂ, ਇਹ ਬਹੁਤ ਪੁਰਾਣੀ ਹੈ। ਜਦੋਂ ਵੀ ਮੇਰੇ ਦੇਖਣ 'ਚ ਅਮਰ ਹਰਿਮੰਦਰ ਸਾਹਿਬ ਬਣਨ ਤੋਂ ਬਾਅਦ ਇੱਕ ਲਾਹੌਰ ਜਾਂ ਪੰਜਾਬ ਅੰਮ੍ਰਿਤਸਰ ਸੀ ਜਿੱਥੋਂ ਬਗਾਵਤਾਂ ਉੱਠਦੀਆਂ ਸੀ ਹਕੂਮਤ ਦੇ ਖਿਲਾਫ। ਮੈਂ ਕਹਿੰਦਾ ਸਾਨੂੰ ਉਹ ਦੁਸ਼ਮਣ ਹਜ਼ਾਰ ਗੁਣਾ ਚੰਗਾ ਹੈ ਜਿਹੜਾ ਸਾਨੂੰ ਸਿੱਧੀ ਗੋਲੀ ਮਾਰਦਾ ਹੈ। ਉਹ ਦੁਸ਼ਮਣ ਦਾ ਕਹਿਣਾ ਹੀ ਕੀ, ਉਹ ਸਾਡਾ ਦੁਸ਼ਮਣ ਹੈ, ਉਹਨੇ ਸਾਨੂੰ ਮਾਰਨਾ ਹੈ। ਪਰ ਆਹ ਦੁਸ਼ਮਣ ਸਭ ਤੋਂ ਮਾੜੇ ਨੇ ਜਿਹੜੇ ਸਾਡੇ ਅੰਦਰ ਜਾ ਕੇ ਸਾਡੀ ਜਿਹੜੀ ਸੱਭਿਆਚਾਰ ਹੈ ਉਹਨੂੰ ਖਤਮ ਕਰਦੇ ਨੇ, ਪੰਜਾਬ ਨੂੰ ਸੱਭਿਆਚਾਰ ਦਾ ਬੇੜਾ ਗਰਕ ਕਰਨ ਲੱਗੇ ਹੋਏ।
ਇਹ ਸਭ ਦੇ ਲਈ ਜਿਹੜੇ ਪਵਿੱਤਰ ਸ਼ਹਿਰ ਨੂੰ ਹੀ ਚੁਣਿਆ ਜਾਣਾ, ਪਵਿੱਤਰ ਜਿੱਥੇ ਸਿੱਖਾਂ ਦੀ ਆਸਥਾ ਜੁੜੀ ਆ, ਬੜਾ ਕੁਝ ਜੁੜਿਆ ਆ, ਜਿਹਨੂੰ ਨਾਮ ਵੀ ਸ਼੍ਰੀ ਅੰਮ੍ਰਿਤਸਰ ਸਾਹਿਬ ਲਿਆ ਜਾਂਦਾ ਆ, ਇਸ ਨੂੰ ਹੀ ਸਿਲੈਕਟ ਕਰਨਾ ਕਿ ਇਹ ਚੀਜ਼ ਜਿਹੜੀ ਹੋਣੀ ਆ ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਹੋਵੇਗੀ।
ਇਹ ਵੈਸੇ ਤਾਂ ਲਫ਼ਜ਼ ਉਹਨਾਂ ਨੂੰ ਪੁੱਛਣਾ ਚਾਹੀਦਾ ਜਿਹੜੇ ਆ ਸਾਫੇ ਪਵਾ ਕੇ ਭਾਜਪਾ 'ਚ ਜਾਂਦੇ ਨੇ, ਜਿਨ੍ਹਾਂ ਨੂੰ ਕੋਈ ਫਿਊਚਰ ਨਹੀਂ, ਕੋਈ ਪਤਾ ਨਹੀਂ, ਸਿਰਫ ਇੱਕੋ ਐਮ ਐਲ ਏ ਦੀ ਟਿਕਟ ਦਿਸਦੀ ਹੈ, ਇੱਕ ਐਮ ਪੀ ਦੀ ਦਿਸਦੀ ਹੈ, ਬਾਕੀ ਦਿਸਦਾ ਹੀ ਕੱਖ ਨਹੀਂ। ਇਹ ਤੁਹਾਡੇ ਵੈਰੀ ਸੀ, ਹੈ ਤੇ ਰਹਿਣਗੇ, ਇਹ ਤੁਹਾਨੂੰ ਬਖਸ਼ਦੇ ਨਹੀਂ। ਇਹ ਆਪ ਦਾ ਟਾਰਗੇਟ ਪੂਰਾ ਕਰਨਾ। ਕਿਤੇ ਪੰਜਾਬ ਦੇ ਅੰਦਰ ਮੁਸਲਮਾਨਾਂ ਦੀ ਮਸਜਿਦ ਤੇ ਹਮਲੇ ਹੋਏ ਸੀ, ਉਹ ਕਰਤੇ ਉਹਨਾਂ ਨੇ ਲੁਧਿਆਣੇ ਮਸਜਿਦ ਤੇ ਹੋਏ ਨੇ, ਉਹਨਾਂ ਦੇ ਉੱਥੇ ਲੜਾਈ ਹੋਈ ਹੈ। ਅਜੇ ਪੰਜਾਬ ਦੇ ਅੰਦਰ ਹਿੰਦੂ ਤੇ ਸਿੱਖ ਨੂੰ ਇੰਨੀ ਬੁਰੀ ਤਰ੍ਹਾਂ ਲੜਾਉਣਗੇ, ਉਸ ਤੋਂ ਬਾਅਦ ਦੂਜਾ ਮਕਸਦ ਆਵੇਗਾ ਜਾਤੀਵਾਦ ਦਾ ਪੰਜਾਬ 'ਚ ਆਵੇਗਾ।
ਕਿਉਂਕਿ ਸਾਡੇ ਜਿਹੜੇ ਜਿੰਨੇ ਵੀ ਮੁੱਖ ਮੰਤਰੀ ਹੋਏ ਨੇ, ਚਾਹੇ ਉਹ ਅਕਾਲੀ ਨੇ, ਚਾਹੇ ਇਹ ਹੈ, ਇਹਨਾਂ ਨੇ ਸਰੈਂਡਰ ਕੀਤਾ ਹੋਇਆ ਆਪਣੇ ਆਪ। ਯਾਰ, ਮੁੱਖ ਮੰਤਰੀ ਕੀ ਨਹੀਂ ਰੋਕ ਸਕਦਾ? ਮੁੱਖ ਮੰਤਰੀ ਇੱਕ ਪੀਸਫੁਲ ਕਿਸਾਨਾਂ ਤੇ ਗੋਲੀ ਚਲਾ ਸਕਦਾ, ਲਾਠੀ ਚਾਰਜ ਕਰ ਸਕਦਾ ਹੈ। ਇੱਕ ਮੁੱਖ ਮੰਤਰੀ ਦੀ ਸਰਕਾਰ ਦੇ ਅੰਦਰ ਕਰਨਲ ਨੂੰ ਕੁੱਟਿਆ ਜਾਂਦਾ ਹੈ, ਚਾਲੀ ਤੋਂ ਪੰਤਾਲੀ ਫੇਕ ਐਨਕਾਊਂਟਰ ਹੋ ਸਕਦੇ ਨੇ, ਤੇ ਇਧਰ ਬਾਹਾਂ ਟੁੱਟ ਗਈਆਂ ਨੇ। ਹੁਣ ਰੋਕੋ ਨਾ ਮਾੜਾ ਜਿਹਾ ਕਰੀਏ ਇਹਨਾਂ ਨੂੰ। ਹੁਣ ਤਾਂ ਰੋਕ ਸਕਦੇ ਹੋ। ਇੱਥੇ ਵੀ ਤੁਸੀਂ ਮਾੜਾ ਜਿਹਾ ਫੋਰਸੀਏਬਲ ਵਿਖਾਓ ਨਾ ਫੋਰਸ ਸਾਹਿਬ ਦੀ। ਜਿੱਥੇ ਉਹ ਪੰਜਾਬ ਦਾ ਭਲਾ ਮੰਗਦੇ ਨੇ, ਪੰਜਾਬ ਲਈ ਲੜਦੇ ਨੇ, ਹੋਂਦ ਲਈ ਲੜਦੇ ਨੇ, ਉਹ ਅੱਤਵਾਦੀ ਨੇ ਤੁਹਾਡੇ ਪੁਲਿਸ ਮੁਲਾਜ਼ਮ ਅਫੀਸਰ ਤੁਹਾਡੇ ਲਲਕਾਰਦੇ ਨੇ ਉਹਨਾਂ ਨੂੰ ਯਾਰ। ਤੇ ਅੱਜ ਕੋਈ ਤਾਂ ਬੋਲੋ ਨਾ। ਜੇ ਤੁਸੀਂ ਯੂ ਕਹਿੰਦੇ ਹੋ ਕਿ ਅਸੀਂ ਬੜੇ ਦਲੇਰ ਆ, ਤੁਹਾਡੀ ਪੰਜਾਬ ਪੁਲਿਸ ਬੜੀ ਦਲੇਰ ਹੈ, ਹੁਣ ਉਹ ਦਲੇਰਨਾਮਾ ਕਿੱਥੇ ਹੈ? ਤੁਹਾਡੇ ਹਰਿਮੰਦਰ ਸਾਹਿਬ ਤੇ ਹੀ ਹਮਲਾ ਹੈ, ਤੁਹਾਡੇ ਅੰਮ੍ਰਿਤਸਰ ਤੇ ਹਮਲਾ ਹੈ, ਤੁਹਾਡੇ ਪੰਜਾਬ ਤੇ ਹਮਲਾ ਹੈ, ਤੁਹਾਡੇ ਸੱਭਿਆਚਾਰ ਤੇ ਹਮਲਾ ਹੈ, ਤੁਹਾਡਾ ਫਿਊਚਰ ਜਿਹੜਾ ਖਤਮ ਕਰਨਾ ਚਾਹੁੰਦੇ ਨੇ। ਤੁਹਾਨੂੰ ਨਸ਼ੇੜੀ ਸ਼ੋਅ ਕੀਤਾ ਹੈ ਉਹਨਾਂ ਨੇ ਹਰ ਫਿਲਮ ਦੇ ਅੰਦਰ। ਆਉਣ ਵਾਲੇ ਸਮੇਂ ਤੁਹਾਨੂੰ ਗੇ ਸਾਬਤ ਕਰਨਾ ਚਾਹੁੰਦੇ ਨੇ ਵਰਲਡ ਦੇ ਵਿੱਚ ਉਹ ਪੰਜਾਬ ਇਹੋ ਜਿਹਾ। ਹੁਣ ਤਾਂ ਬੋਲੋ ਨਾ, ਨਹੀਂ ਬੋਲਣਾ ਤਾਂ ਤਾਂ ਮੈਂ ਕਹਿੰਦਾ ਕਿ ਪੰਜਾਬ ਦਾ ਆਪ ਦਾ ਹੀ ਕੋਈ ਮੁੱਖ ਮੰਤਰੀ ਆਉਣਾ ਚਾਹੀਦਾ ਜਿਹੜਾ ਮਾੜੀ ਜਿਹੀ ਡਾਂਗ ਤੋਂ ਕੰਮ ਲਵੇ।
ਜਿਵੇਂ ਅਸੀਂ ਉੱਨੀ ਸੌ ਅਠੱਤਰ ਦੀ ਗੱਲ ਕਰੀ, ਉੱਨੀ ਸੌ ਇਕਿਆਸੀ ਦੀ ਗੱਲ ਕਰੀ, ਉਸ ਸਮੇਂ ਤੋਂ ਬਾਅਦ ਪੰਜਾਬ ਨੇ ਕੀ ਕੁਝ ਹੰਢਾਇਆ ਜਿਹਦਾ ਸੰਤਾਪ ਹਾਲੇ ਤੱਕ ਵੀ ਪੰਜਾਬ ਜਿਹੜਾ ਹੈਗਾ ਉਹ ਭੁਗਤ ਰਿਹਾ। ਲੱਗਦਾ ਕਿ ਵੈਸੀ ਹੀ ਖੇਡ, ਵੈਸੀ ਹੀ ਸਿਆਸਤ, ਵੈਸੀ ਹੀ ਭੜਕਾਹਟ ਦੁਬਾਰੇ ਪੈਦਾ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ।
ਦੇਖੋ, ਇਹ ਇਹ ਸੋਚਦੇ ਨੇ ਕਿ ਇਸ ਜਿਹੜਾ ਫੰਕਸ਼ਨ ਹੋ ਰਿਹਾ, ਇਹਨਾਂ ਦਾ ਫੈਸਟੀਵਲ ਹੋ ਰਿਹਾ ਹੈ, ਉਸ ਦੇ ਵਿੱਚ ਸਿੱਖਾਂ ਨੇ ਰੋਕਣਾ, ਹੋਰ ਤਾਂ ਬੋਲਦਾ ਹੀ ਕੋਈ ਨਹੀਂ। ਬੜੀ ਇੱਕ ਹੈਰਾਨੀ ਵਾਲੀ ਗੱਲ ਆ। ਦੂਜੀਆਂ ਕੌਮਾਂ ਨੂੰ ਵੀ ਯਾਰ ਸੰਗ ਆਉਣੀ ਚਾਹੀਦੀ ਆ। ਪੰਜਾਬ ਤੁਹਾਡਾ ਵੀ ਹੈ, ਤੁਸੀਂ ਵੀ ਪੰਜਾਬ ਚੋਂ ਖਾਂਦੇ ਹੋ, ਤੁਹਾਡੇ ਬੱਚੇ ਵੀ ਪੰਜਾਬ 'ਚ ਪਲਦੇ ਨੇ। ਯਾਰ, ਕਿਤੇ ਇੱਕ ਦੋ ਲਫ਼ਜ਼ ਹੀ ਬੋਲਦੇ ਹੋ। ਹੁਣ ਸਿੱਖ ਬੋਲੇਗਾ, ਸਿੱਖ ਰੋਕੇਗਾ, ਸਿੱਖ ਨੂੰ ਇਹੀ ਹੈ ਕਿ ਸਾਡਾ ਸੱਭਿਆਚਾਰ ਖਤਮ ਹੁੰਦਾ ਹੈ ਤੇ ਗੋਲੀ ਚਲਾਉਣਗੇ, ਮਰਨਗੇ ਸਿੱਖ, ਅੱਤਵਾਦੀ ਸਿੱਖ, ਜੇਲ੍ਹ ਜਾਣਾ ਸਿੱਖ, ਡਿਬਰੂਗੜ੍ਹ ਸਾਨੂੰ ਭੇਜੋਗੇ ਤੁਸੀਂ। ਸੋ ਇਹ ਇੱਕ ਬੜੀ ਵੱਡੀ ਪਲੈਨਿੰਗ ਹੈ। ਇਹ ਮੈਂ ਤੁਹਾਨੂੰ ਕਿਹਾ ਨਾ, ਸਾਨੂੰ ਦੁਸ਼ਮਣ ਹਜ਼ਾਰ ਗੁਣਾ ਚੰਗਾ ਹੈ। ਪਠਾਨ ਸੀ, ਸਾਨੂੰ ਸਿੱਧਾ ਵੱਢ ਕੇ ਸੁੱਟ ਦਿੰਦੇ ਸੀ, ਉਹ ਬੜੇ ਵਧੀਆ ਸੀ। ਦੁਸ਼ਮਣੀ ਸੀ, ਮਾਰਤਾ, ਗੱਲ ਖਤਮ ਕਰਤੀ, ਪਰ ਇੰਨਾ ਆਕੂ ਤਾਂ ਨਹੀਂ ਸੀ ਕਰਦੇ ਨਾ।
ਜਿਵੇਂ ਇਹ ਵੀ ਚੱਲਦਾ ਨਾ ਕਿ ਰੀਲਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਇਹ ਚੀਜ਼ਾਂ ਵੱਧ ਪ੍ਰਚਾਰੀਆਂ ਪ੍ਰਸਾਰੀਆਂ ਜਾ ਰਹੀਆਂ, ਬੱਚਿਆਂ ਤੇ ਆਉਣ ਵਾਲੀ ਪੀੜ੍ਹੀ ਤੇ ਕੀ ਇਸ ਦਾ ਜਿਹੜਾ ਹੈਗਾ ਅਸਰ ਪਾ ਰਿਹਾ ਪੈ ਰਿਹਾ। ਪਰ ਜੇਕਰ ਇਸ ਤਰ੍ਹਾਂ ਦੇ ਮੇਲੇ, ਇਸ ਤਰ੍ਹਾਂ ਦੇ ਫੈਸਟੀਵਲ ਜਿਹੜੇ ਹੋਣ ਲੱਗੇ ਨੇ ਇੱਕ ਸ਼ਹਿਰ ਤੋਂ ਸ਼ੁਰੂ ਹੋ ਕੇ, ਜੇਕਰ ਇਹ ਪੂਰੇ ਪੰਜਾਬ ਦੇ ਵਿੱਚ ਫੈਲਦੇ ਨੇ ਤਾਂ ਫਿਰ ਆਉਣ ਵਾਲੀ ਪੀੜ੍ਹੀ ਤੇ ਅਸਰ ਕੀ ਪਊਗਾ?
ਅਸਰ ਅਸਰ ਤਾਂ ਇਹ ਪੈਣਾ ਜੋ ਟਰੰਪ ਨੇ ਬੰਦ ਕੀਤਾ। ਹੁਣ ਟਰੰਪ ਨੇ ਬੰਦ ਕਰਤਾ ਨਾ ਥਰਡ ਵਾਲਾ, ਉਹ ਪ੍ਰਾਈਮ ਮਿਨਿਸਟਰ ਸਿਆਣਾ ਸੀ, ਉਹਨੇ ਕਾਬੂ ਕਰ ਲਏ ਆਪਦੇ।
ਹੂੰ ਥਰਡ ਜੈਂਡਰ। ਹੂੰ ਹੂੰ ਹੂੰ
ਉਹਨੂੰ ਲੱਗਿਆ ਇੱਕ ਇੰਟੈਲੀਜੈਂਟ ਜਿਹੜੀ ਕੰਟਰੀ ਆ, ਜਿਹੜੀ ਸਾਰੇ ਵਰਲਡ ਤੇ ਰਾਜ ਕਰ ਰਹੀ ਆ, ਉਹਨੂੰ ਪਤਾ ਇਹ ਗਲਤ ਹੈ।
ਪਰ ਸਾਨੂੰ ਤਾਂ ਕੁਝ ਪਤਾ ਹੀ ਨਹੀਂ। ਅਸੀਂ ਤਾਂ ਪੰਜਾਬ ਦੇ ਵੈਰੀ ਹਾਂ, ਅਸੀਂ ਤਾਂ ਆਪਦਾ ਸੱਭਿਆਚਾਰ ਵੀ ਖਤਮ ਕਰਨਾ ਤੇ ਪੰਜਾਬ ਦਾ ਵੀ ਕਰਨਾ। ਸਾਨੂੰ ਤਾਂ ਅਕਲ ਮੌਤ ਹੀ ਨਹੀਂ ਕਿ ਅਸੀਂ ਕੋਈ ਭਲਾ ਵੀ ਕਰਨਾ ਕਿਸੇ ਦਾ। ਕੀ ਫਿਊਚਰ ਹੈ ਅੱਗੇ? ਨਸ਼ੇ ਤੇ ਗਿਆ ਪੰਜਾਬ, ਇਹਨਾਂ ਨੇ ਡਰੱਗ ਦੇ ਐਲੀਗੇਸ਼ਨ ਲਾਏ, ਪੰਜਾਬ ਨੂੰ ਬਦਨਾਮ ਕੀਤਾ। ਹੁਣ ਇਹ ਪੰਜਾਬ ਦੂਜੇ ਬੰਨੇ ਬਦਨਾਮ ਹੋਵੇਗਾ। ਇਹ ਵੇਖੋ, ਕੈਨੇਡਾ, ਅਮਰੀਕਾ ਤੋਂ ਲੈ ਕੇ ਜੋ ਇਹਨਾਂ ਨੇ ਆਸਟ੍ਰੇਲੀਆ ਦੇ ਵਿੱਚ ਸਿੱਖਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਪੱਗ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ, ਖਾਲਿਸਤਾਨ ਦੇ ਨਾਰੇ ਇਹ ਆਪ ਲਿਖਦੇ ਨੇ, ਬਠਿੰਡੇ 'ਚ ਵੀ ਹੋ ਚੁੱਕਾ, ਉਹ ਤੁਹਾਡੇ ਸਾਹਮਣੇ ਹੈ। ਸ਼ਿਵ ਸੈਨਾ ਇਹਨਾਂ ਦੀ ਖਾਲਿਸਤਾਨ ਦੇ ਨਾਰੇ ਲਿਖਾਉਂਦੀ ਸੀ ਕੰਧਾਂ ਦੇ ਉੱਪਰ, ਪਰ ਇਹਨਾਂ ਤੇ ਐਕਸ਼ਨ ਕੋਈ ਨਹੀਂ, ਇਹਨਾਂ ਦੇ ਐਨਕਾਊਂਟਰ ਨਹੀਂ ਹੁੰਦੇ, ਇਹ ਜੋ ਮਰਜ਼ੀ ਕਰ ਸਕਦੇ ਨੇ। ਅਸੀਂ ਇੱਕ ਮਾੜੇ ਕੰਮ ਨੂੰ ਰੋਕਾਂਗੇ ਤੇ ਸਾਡੇ ਐਨਕਾਊਂਟਰ ਹੁੰਦੇ ਨੇ, ਮੁੰਡੇ ਸਾਡੇ ਮਾਰੇ ਜਾਂਦੇ ਨੇ, ਅੱਤਵਾਦੀ ਅਸੀਂ ਆ। ਇਹ ਕਹਿਣਗੇ ਇੱਕ ਪੀਸਫੁਲ ਫੈਸਟੀਵਲ ਸੀ। ਯਾਰ, ਫੈਸਟੀਵਲ ਕਾਹਦੇ ਹੁੰਦੇ ਨੇ? ਫੈਸਟੀਵਲ ਸੱਭਿਆਚਾਰ ਦੇ ਹੋਣੇ ਚਾਹੀਦੇ ਨੇ। ਕੀ ਸਾਡਾ ਫਿਊਚਰ ਸੱਭਿਆਚਾਰ ਇਹ ਹੋਵੇ ਕਰੇਗਾ ਕਿ ਮੇਰਾ ਪਿਓ ਜਾਂ ਮੇਰਾ ਦਾਦਾ ਜਾਂ ਮੇਰਾ ਪੜਦਾਦਾ ਕੱਲ੍ਹ ਨੂੰ ਜਵਾਕ ਕੀ ਦੱਸਣ ਕਰਨਗੇ ਆ ਕਿ ਕਿ ਸਾਡਾ ਸੱਭਿਆਚਾਰ ਸੀ ਆ ਕਿ ਅਸੀਂ ਸਾਰੇ ਖੱਚ ਬੰਦੇ ਸੀ ਪਰਿਵਾਰ ਸਾਡੇ। ਜਦੋਂ ਰਿਸ਼ਤੇ ਹੁੰਦੇ ਸੀ, ਲੋਕ ਆਖਦੇ ਸੀ ਫਲਾਣੇ ਘਰ ਰਿਸ਼ਤਾ ਕਰੋ, ਉਹ ਖਾਨਦਾਨੀ ਘਰ ਹੈ। ਹੁਣ ਅੱਗੇ ਤੋਂ ਪੰਜਾਹ ਸਾਲ ਦੇ ਬਾਅਦ ਕੀ ਰਿਸ਼ਤੇ ਹੋਣ ਕਰਨਗੇ ਕਿ ਉਹ ਚਗਲਾਂ ਦਾ ਚਗਲਾਂ ਦਾ ਘਰ ਹੈ ਜਿਹਦਾ ਦਾਦਾ ਵੀ ਇਹੋ ਜਿਹਾ, ਪਿਓ ਵੀ ਇਹੋ ਜਿਹਾ, ਆਪ ਵੀ ਇਹੋ ਜਿਹਾ। ਇਹ ਸਾਨੂੰ ਇਹ ਚੀਜ਼ਾਂ ਬਚਾਉਣੀਆਂ ਪੈਣੀਆਂ ਨੇ, ਇਹਨਾਂ ਦੇ ਉੱਪਰ ਬੋਲਣਾ ਪੈਣਾ ਹੈ, ਸਰਕਾਰ ਨੂੰ ਇਹਨਾਂ ਗੱਲਾਂ ਦਾ ਖਮਿਆਜ਼ਾ ਭੁਗਤਣਾ ਪੈਣਾ ਹੈ। ਤਾਂ ਤਾਂ ਕਹਿੰਦੇ ਆ ਖੇਤਰੀ ਪਾਰਟੀ ਲਿਆਓ, ਕੁਛ ਨਹੀਂ ਜਾਨ ਨਿਕਲਦੀ, ਇੱਕ ਵਾਰ ਮੌਕਾ ਤਾਂ ਵੇਖ ਕੇ ਦੇਖੋ। ਇਹਨਾਂ ਦਿੱਲੀ ਵਾਲੇ ਦਲਾਲਾਂ ਤੋਂ ਪਾਸੇ ਹੋ ਜਾਓ ਤੁਸੀਂ। ਇਹ ਉਹੀ ਸੱਭਿਆਚਾਰ ਤੁਹਾਡਾ ਦਿੱਲੀ ਵਾਲੇ ਦਲਾਲ ਹੀ ਖਰਾਬ ਕਰ ਰਹੇ ਨੇ ਪੰਜਾਬ ਦੇ ਅੰਦਰ। ਹੋਰ ਇਹਨਾਂ ਨੂੰ ਦੇ ਦਿਓ ਲਿਆ ਕੇ ਸਾਰਾ ਕੁਝ। ਜਿੰਨੇ ਹਾਰੇ ਨੇ ਟੱਬਰ ਟੀਰ ਚੁੱਕ ਕੇ ਇੱਥੇ ਲੈ ਆਏ ਨੇ। ਇਹਨਾਂ ਨੂੰ ਕੀ ਪਤਾ ਪੰਜਾਬ ਕੀ ਚੀਜ਼ ਹੈ? ਇਹਨਾਂ ਨੂੰ ਕੀ ਪਤਾ ਕਿ ਦੁੱਲਾ ਭੱਟੀ ਕੌਣ ਸੀ ਪੰਜਾਬ ਦਾ? ਇਹਨਾਂ ਨੂੰ ਕੀ ਪਤਾ ਕਿ ਅਕਬਰ ਦੇ ਸਾਹਮਣੇ ਕਿਵੇਂ ਲੜਿਆ ਸੀ ਉਹ? ਸੋ ਇਸ ਕਰਕੇ ਸਾਨੂੰ ਇਹਨਾਂ ਚੀਜ਼ਾਂ ਤੇ ਬੋਲਣਾ ਚਾਹੀਦਾ ਹੈ ਤੇ ਇਹਨਾਂ ਨੂੰ ਹੋਣ ਨਹੀਂ ਦੇਣਾ ਚਾਹੀਦਾ। ਇਹਦੇ ਕਰਕੇ ਸਾਡੀ ਪੀੜ੍ਹੀ ਜਿਹੜੀ ਅਗਲੀ, ਉਹਦਾ ਫਿਊਚਰ ਜਿਹੜਾ ਬਿਲਕੁਲ ਖਤਮ ਹੋਵੇਗਾ। ਪਹਿਲੋਂ ਅਸੀਂ ਚਿੱਟੇ ਤੋਂ ਸਾਨੂੰ ਮਾਰਿਆ ਇਹਨਾਂ ਨੇ, ਹੁਣ ਸਾਡਾ ਜਿਹੜਾ ਕਰੈਕਟਰ ਉਹ ਵੀ ਖਤਮ ਕਰਕੇ ਰੱਖ ਦੇਣਾ।
ਖਹਿਰਾ ਸਾਹਿਬ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਸਤਿ ਸ੍ਰੀ ਅਕਾਲ ਜੀ।
ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰੀ ਸੀ। ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ।